ਕੈਨੇਡਾ ਬਹੁਤ ਸੋਹਣਾ ਦੇਸ਼ ਆ ਜੀ।
ਵੈਰੀ
ਤੁਸੀਂ ਕੈਨੇਡਾ ਵਿੱਚ ਆਓਗੇ, ਤੁਹਾਨੂੰ ਕੈਨੇਡਾ ਇੱਕ ਇੱਦਾਂ ਦਾ ਬਣਿਆ ਹੋਇਆ ਕਿ ਉਹਨੇ ਤੁਹਾਨੂੰ ਆਪਣੇ ਆਪ ਹੀ ਸਾਂਭ ਲੈਣਾ ਹੈਗਾ।
ਹੂੰ
ਤੁਹਾਨੂੰ ਕਿਸੇ ਦੇ ਇੱਥੇ ਡਿਪੈਂਡੈਂਟ ਹੋਣ ਦੀ ਲੋੜ ਨਹੀਂ ਹੈਗੀ। ਤੁਸੀਂ ਰਿਸ਼ਤੇਦਾਰ ਦੇ ਮੂੰਹ ਵੱਲ ਨਾ ਵੇਖੋ, ਇਹ ਤੁਹਾਡੀ ਲਾਈਫ ਆ ਹੁਣ, ਇਹਨੂੰ ਤੁਸੀਂ ਆਪਦੀ ਲਾਈਫ ਨੂੰ ਕਿੱਧਰ ਨੂੰ ਲੈ ਕੇ ਜਾਣਾ, ਕਿੱਦਾਂ ਦੀ ਬਣਾਉਣਾ ਚਾਹੁੰਦੇ ਹੋ, ਸੋ ਤੁਸੀਂ ਹੁਣ ਆਪਦਾ ਡਿਸੀਜਨ ਲਓ।
ਕਿੱਦਾਂ ਚੈੱਕ ਕਰਨਾ? ਹੂੰ ਜੀ
ਇਹ ਨਾ ਡਿਸੀਜਨ ਲਈਏ ਕਿ ਮੇਰਾ ਮੇਰਾ ਚਾਚਾ ਉੱਥੇ ਬੈਠਾ ਜਾਂ ਮੇਰਾ ਮਾਮਾ ਉੱਥੇ ਬੈਠਾ, ਕਿਉਂਕਿ ਕੈਨੇਡਾ ਇੱਕ ਇਹੋ ਜਿਹਾ ਦੇਸ਼, ਇੱਥੇ ਕੋਈ ਪਤਾ ਨਹੀਂ ਲੱਗਦਾ ਤੁਸੀਂ ਕਦੋਂ ਘਰ ਵੇਚ ਕੇ ਅੱਗੇ ਚੱਲ ਜੇ, ਕਿਉਂਕਿ ਇੱਥੇ ਹਰ ਇੱਕ ਬੰਦਾ ਓਪਰਚੁਨਿਟੀਜ਼ ਮਗਰ ਭੱਜਦਾ ਹੈਗਾ ਜੀ।
ਪਤਾ।
ਇਕੱਲਾ ਕੁੜੀਆਂ ਨੂੰ ਹੀ, ਮੁੰਡਿਆਂ ਨੂੰ ਵੀ ਰੋਟੀ ਪਾਣਾ ਰੋਟੀ ਪਾਣੀ ਸਿੱਖ ਕੇ ਆਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Jaswinder Singh Sandhu ਤੇ ਅੱਜ ਆਪਾਂ ਗੱਲ ਕਰਾਂਗੇ ਕੈਨੇਡਾ ਦੀ। ਕਹਿੰਦੇ ਕੈਨੇਡਾ ਕੰਮ ਵਾਲੇ ਦੀ। ਹਾਂ ਬਿਲਕੁਲ ਜੀ, ਅੱਜ ਆਪਾਂ ਹੁਣ ਤੁਹਾਨੂੰ ਮਿਲਾਉਣੇ ਆ ਗੁਰਰਾਜ ਸਿੰਘ ਭੁੱਲਰ, ਜਿਹੜੇ ਬੈਂਕ 'ਚ ਸੇਵਾ ਕਰਦੇ ਆ। ਇਹ ਨੌਜਵਾਨ ਬਾਰੇ ਪਹਿਲਾਂ ਮੈਂ ਤੁਹਾਡੇ ਥੋੜਾ ਜਿਹਾ ਚੰਦ ਸ਼ਬਦਾਂ 'ਚ ਧਿਆਨ 'ਚ ਲਿਆਦਾ। ਇਹ ਸਿਰਫ ਬੈਂਕ ਤੱਕ ਸੀਮਿਤ ਹੀ ਨਹੀਂ, ਖਾਸ ਤੌਰ ਤੇ ਸਾਡੇ ਭਾਈਚਾਰੇ ਨੂੰ, ਸਾਡੇ ਪੰਜਾਬੀ ਮੁੰਡਿਆਂ ਦੇ ਭਵਿੱਖ ਨੂੰ ਵੀ ਇਹ ਸਮਰਪਿਤ ਰਹਿੰਦੇ ਆ। ਉਹਨਾਂ ਨੂੰ ਐਜੂਕੇਸ਼ਨ ਅੱਗੇ ਲੈਣ ਲਈ, ਪੀਆਰ ਲੈਣ ਲਈ, ਉਹਨਾਂ 'ਚ ਵੀ ਉਹਨਾਂ ਦੀ ਸਮੇਂ-ਸਮੇਂ ਤੇ ਹੈਲਪ ਕਰਦੇ ਰਹਿੰਦੇ ਆ। ਤੇ ਇੱਕ ਖਰਾ ਜਿਹਾ ਖਰੇ ਜੇ ਬੰਦੇ ਆ ਤੇ ਜਿਹੜੀ ਗੱਲ ਉਹ ਸਪਸ਼ਟ ਮੂੰਹ ਤੇ ਕਹਿ ਦੇਣੀ ਆ, ਹੋਰ ਕਿਸੇ ਨੂੰ ਭਲਾ ਚੰਗੀ ਲੱਗੇ ਜਾਂ ਨਾ ਲੱਗੇ, ਅਸੀਂ ਲੁਕ ਛਿਪ ਵਾਲਾ ਸਾਡਾ ਇਹ ਜਿਹੜਾ ਵੀਰ ਨਹੀਂ ਹੈਗਾ। ਆਓ ਮਿਲਦੇ ਆ ਗੁਰਰਾਜ ਸਿੰਘ ਭੁੱਲਰ ਜੀ। ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਆ?
ਹਾਂਜੀ, ਬਹੁਤ ਵਧੀਆ।
ਚਲੋ ਵਧੀਆ। ਕਿਵੇਂ ਚੱਲ ਰਿਹਾ?
ਹਾਂਜੀ, ਬਹੁਤ ਵਧੀਆ ਚੱਲ ਰਿਹਾ ਜੀ ਸਭ ਕੁਛ।
ਬਹੁਤ ਵਧੀਆ।
ਹਾਂਜੀ।
ਪਹਿਲਾਂ ਇਹ ਦੱਸੋ ਵੀ ਕੈਨੇਡਾ ਕਿਵੇਂ ਦੀ ਹੈਗੀ ਹੈ?
ਕੈਨੇਡਾ ਬਹੁਤ ਸੋਹਣਾ ਦੇਸ਼ ਆ ਜੀ।
ਵੈਰੀ
ਸੋ ਇਹ ਤਾਂ ਆਪਣੇ ਤੇ ਆ ਕਿ ਬੰਦੇ ਨੂੰ ਕਿੱਥੇ ਆ ਕੇ ਆਪਾਂ you know satisfy ਹੋ ਜਾਂਦੇ ਹਾਂ, ਠੀਕ ਹੈ।
ਜੀ, ਐਜੂਕੇਸ਼ਨ ਬੜਾ ਹੀ ਅੱਛੀ ਐਜੂਕੇਸ਼ਨ ਸੀ ਫਿਰੋਜ਼ਪੁਰ 'ਚ। ਜੇ ਆਪਾਂ ਗੱਲ ਕਰੀਏ, ਆਰਮੀ ਸਕੂਲ ਦੇ ਤੁਸੀਂ ਪੜ੍ਹੇ ਹੋ, ਤੁਹਾਡੀ ਇੰਗਲਿਸ਼ ਵੀ ਫਾਸਟ ਸੀ, ਤੁਸੀਂ ਉੱਥੇ ਵੀ ਅੱਛੀ ਜੌਬ ਲੈ ਸਕਦੇ ਸੀ, ਕੈਨੇਡਾ ਹੀ ਕਿਉਂ ਚੁਣਿਆ?
ਹਾਂਜੀ ਹਾਂਜੀ। ਟੂ ਬੀ ਓਨੈਸਟ, ਜਦੋਂ ਮੈਂ ਪੜ੍ਹ ਰਿਹਾ ਸੀ, ਸੋ ਮੈਂ ਐਕਚੁਅਲੀ ਉੱਥੇ ਆਪਦੀ ਗ੍ਰੈਜੂਏਸ਼ਨ ਸਟਾਰਟ ਕੀਤੀ ਸੀ ਐਂਡ ਬਾਅਦ ਵਿੱਚ ਮੈਨੂੰ ਉੱਥੇ ਪੜ੍ਹਦੇ ਪੜ੍ਹਦਿਆਂ ਕੈਨੇਡਾ ਦੀ ਯੂਨੀਵਰਸਿਟੀ ਨੇ ਛੇ ਮਹੀਨਿਆਂ ਲਈ ਸਪਾਂਸਰਸ਼ਿਪ ਸ਼ਿਪ ਦੇ ਦਿੱਤੀ ਸੀ ਐਂਡ ਮੈਂ ਛੇ ਮਹੀਨਿਆਂ ਲਈ ਇੱਥੇ ਪੜ੍ਹਨ ਆਇਆ ਸੀ।
ਜੀ ਹਾਂ, ਅੱਛਾ,
ਸੋ ਉਦੋਂ ਇਹ ਸੀ ਕਿ ਮੇਰੇ ਵੱਡੇ ਬ੍ਰਦਰ ਉਹ ਉਦੋਂ ਇੱਥੇ ਸੀ ਅਤੇ ਜਦੋਂ ਮੈਂ ਇੱਥੇ ਆਇਆ ਤਾਂ ਮੈਨੂੰ ਮੇਰਾ ਜਿਹੜਾ ਡਾਇਰੈਕਟਰ ਸੀ ਉਹ ਕਹਿੰਦਾ ਕਿ ਤੂੰ ਬਹੁਤ ਬ੍ਰਾਈਟ ਸਟੂਡੈਂਟ ਆ ਐਂਡ ਅਸੀਂ ਤੈਨੂੰ ਆਫਰ ਐਕਸਟੈਂਡ ਕਰਨਾ ਚਾਹੁੰਦੇ ਹਾਂ ਕਿ ਤੂੰ ਸਾਡੀ ਯੂਨੀਵਰਸਿਟੀ ਵਿੱਚ ਪੜ੍ਹ।
ਹੂੰ
ਸੋ ਉਦੋਂ ਥੋੜ੍ਹਾ ਜਿਹਾ ਇੱਕ ਡਿਫਰੈਂਟ ਵੇ ਸੀ। ਸਾਡੇ ਡੈਡੀ ਤੁਹਾਨੂੰ ਪਤਾ ਹੀ ਸੀ ਕਿ ਉਹ ਥੋੜ੍ਹਾ ਐਜੂਕੇਸ਼ਨ ਵੱਲ ਜ਼ਿਆਦਾ ਸੀ ਅਤੇ ਜਦੋਂ ਮੈਂ ਆਪਣੇ ਹਾਂਜੀ, ਜਦੋਂ ਮੈਂ
ਬਹੁਤ ਜ਼ਿਆਦਾ ਸੀਗਾ ਹਨਾ, ਲੋਕਾਂ ਤੋਂ ਹਟ ਕੇ ਸੀ। ਲੋਕ ਤਾਂ ਬੱਚਿਆਂ ਨੂੰ ਖੇਤਾਂ 'ਚ ਜਾਂ ਉੱਥੋਂ ਤੱਕ ਸੀਮਤ ਰੱਖਦੇ, ਲੇਕਿਨ ਮੈਂ ਦੇਖਿਆ ਉਹ ਵੱਡੇ ਬਾਈ ਨੂੰ ਵੀ ਚੰਡੀਗੜ੍ਹ ਦੀ ਐਜੂਕੇਸ਼ਨ, ਫਿਰ ਕੋਟੇ ਤੱਕ ਬੱਚਿਆਂ ਨੂੰ ਲੈ ਕੇ ਜਾਣਾ ਤੇ ਆਪਣੀ ਧੀ ਰਾਣੀ ਨੂੰ ਖੇਡ ਖੇਤਰ 'ਚ ਕੌਮਾਂਤਰੀ ਨੈਸ਼ਨਲ ਪੱਧਰ ਦੇ ਹਨਾ ਮੌਕੇ ਦੇਣੇ, ਇਹ ਹਰੀਸਰੀ ਦੇ ਵੱਸ ਨਹੀਂ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ। ਸੋ ਫਿਰ ਮੇਰੇ ਡਾਇਰੈਕਟਰ ਨੇ ਮੈਨੂੰ ਆਫਰ ਪੋਜੀਸ਼ਨ ਕਰ ਦਿੱਤੀ, ਸੀਟ ਆਫਰ ਕਰ ਦਿੱਤੀ ਜੀ। ਸੋ ਮੈਂ ਉਹਦੇ ਡੈਡੀ ਨੂੰ ਪੁੱਛਿਆ, ਮੈਂ ਕਿਹਾ ਡੈਡੀ ਜੀ ਇੱਦਾਂ ਹੋਇਆ ਵੀ ਕੀ ਕਰਾਂ? <laughs> ਡੈਡੀ ਕਹਿੰਦੇ ਫਿਰ ਕੁਛ ਨਹੀਂ, ਚੁੱਪ ਕਰਕੇ ਲੈ ਲਾ ਸੀਟ ਅਤੇ ਪੜ੍ਹ ਲਾ ਉੱਥੇ, ਹੋਰ ਕੀ।
ਹੂੰ ਪੜ੍ਹਨਾ।
ਫਿਰ ਮੈਂ ਆਪਣੀ ਪੂਰੀ ਪੜ੍ਹਾਈ ਇੱਥੇ ਕੀਤੀ ਜੀ। ਉਹਨਾਂ ਟਾਈਮ ਥੋੜ੍ਹਾ ਟਾਈਮ ਡਿਫਰੈਂਟ ਸੀ।
ਜੀ।
ਅੱਜ ਜੋ ਕੈਨੇਡਾ ਵਿੱਚ ਟਾਈਮ ਹੈ, ਇੱਕ ਬਹੁਤ ਬਹੁਤ ਡਿਫਰੈਂਟ ਆ ਜੀ ਜਿੰਨਾ ਟਾਈਮਾਂ ਵਿੱਚ ਅਸੀਂ ਆਏ ਸੀ। ਉਦੋਂ ਜਿਹੜੇ ਬੱਚੇ ਆਉਂਦੇ ਸੀ, ਇੱਕ ਬਹੁਤ ਮੈਚੁਰ ਹੁੰਦੇ ਸੀ ਅਤੇ ਉਹਨਾਂ ਨੂੰ ਉਦੋਂ ਇੰਨਾ ਕੰਮ ਵੱਲ ਅਸੀਂ ਜ਼ਿਆਦਾ ਫੋਕਸ ਨਹੀਂ ਸੀ ਕਰਦੇ।
ਜੀ।
ਉਦੋਂ ਮੈਂ ਸਿਰਫ ਪੜ੍ਹਾਈ ਵੱਲ ਹੀ ਫੋਕਸ ਕੀਤਾ ਜੀ।
ਹਾਂ ਬਿਲਕੁਲ।
ਮੈਂ ਆਪਣੀ ਪੜ੍ਹਾਈ ਪੂਰੀ ਕੀਤੀ ਜੀ। ਉਦੋਂ ਬਾਅਦ ਮੈਂ ਕੁਛ ਟਾਈਮ ਯੂਨੀਵਰਸਿਟੀ ਵਿੱਚ ਵੀ ਪੜ੍ਹਾਇਆ ਜੀ, ਅਤੇ ਉਸ ਤੋਂ ਬਾਅਦ ਕਿਉਂਕਿ ਮੈਂ ਉਦੋਂ ਟੋਰਾਂਟੋ ਸਾਈਡ ਸੀ ਐਂਡ ਮੇਰੀ ਸਾਰੀ ਫੈਮਿਲੀ ਬੀ ਸੀ ਵਿੱਚ ਸੀ, ਸੋ ਫਿਰ ਮੇਰੇ ਪੇਰੈਂਟਸ ਚਾਹੁੰਦੇ ਸੀ ਕਿ ਅਸੀਂ ਪਹਿਲਾਂ ਹੀ ਆਪਦਾ ਦੇਸ਼ ਛੱਡ ਕੇ ਇੱਧਰ ਇੱਕ ਬੇਗਾਨੇ ਮੁਲਕ ਆਏ ਹਾਂ ਅਤੇ ਇੱਥੇ ਵੀ ਅਸੀਂ ਜੇ ਅਲੱਗ-ਅਲੱਗ ਹੋ ਗਏ ਤਾਂ ਫਿਰ ਸਾਡੇ ਪੇਰੈਂਟਸ ਨੂੰ ਔਖਾ ਹੋਊਗਾ।
ਜੀ। ਓ ਜੀ।
ਅਤੇ ਫਿਰ ਵੱਡਾ ਬ੍ਰਦਰ ਮੈਰਿਡ ਸੀ, ਉਹਨਾਂ ਦੇ ਬੱਚੇ ਸੀ, ਉਹਨਾਂ ਲਈ ਹਾਲੇ ਉਹਨਾਂ ਲਈ ਮੂਵ ਕਰਨਾ ਇਸ ਆਊਟ ਟਾਊਨ ਵਿੱਚੋਂ ਔਖਾ ਸੀ।
ਬਿਲਕੁਲ। ਔਖਾ ਔਖਾ ਲੱਗਦਾ ਸੀ ਹਨਾ। ਬਿਲਕੁਲ। ਹੂੰ।
ਬਟ ਮੈਂ ਫਿਰ ਸੀ ਕਿ ਮੈਂ ਉਦੋਂ ਹਾਲੇ ਮੇਰਾ ਵਿਆਹ ਵੀ ਨਹੀਂ ਸੀ ਹੋਇਆ ਅਤੇ ਮੈਂ ਫਿਰ ਉਦੋਂ ਬੀ ਸੀ ਆ ਗਿਆ ਜੀ।
ਬੀਸੀ ਨੂੰ ਚੁਣ ਲਿਆ, ਟੋਰਾਂਟੋ ਛੱਡ ਕੇ ਆਪਾਂ ਫਿਰ ਬੀਸੀ, ਕਿਉਂਕਿ ਉਹ ਉਹ ਵੀ ਵੱਡਾ ਮਹਾਨਗਰ ਆ ਹਨਾ, ਉੱਥੇ ਉਹਨੂੰ ਛੱਡਣਾ ਵੀ।
ਹਾਂਜੀ, ਬੀ ਸੀ ਨੂੰ ਚੁਣ ਲਿਆ ਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਸੋ ਉਸ ਉਸ ਟੋਰਾਂਟੋ ਸ਼ਹਿਰ ਦੀਆਂ ਆਪਣੀਆਂ ਕੁਛ ਖਾਸੀਅਤ ਨੇ ਐਂਡ ਜਿਹੜਾ ਬੀ ਸੀ ਵੈਨਕੂਵਰ ਹੈ, ਇਸ ਦੀ ਵੀ ਕੁਛ ਆਪਣੀ।
ਜੀ ਖਾਸੀਅਤ ਹੈ ਬਿਲਕੁਲ। ਹਾਂ, ਇਹਦੀ ਵੱਖਰੀ ਖੂਬਸੂਰਤਾ ਝਲਕਦੀ ਹੈ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਬਿਲਕੁਲ ਜੀ, ਬਿਲਕੁਲ।
ਇਹ ਤੇ ਫਿਰ ਤੁਸੀਂ ਇੱਧਰ ਐਜੂਕੇਸ਼ਨ ਤੋਂ ਬਾਅਦ ਬੈਂਕਿੰਗ ਲਾਈਨ ਵੱਲ ਕਿਵੇਂ ਮੁੜੇ?
ਟੂ ਬੀ ਓਨੈਸਟ, ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਡੈਡੀ ਸਾਨੂੰ ਜ਼ਿਆਦਾ ਐਜੂਕੇਸ਼ਨ ਵੱਲ ਹੀ ਰੱਖਦੇ ਸੀ ਅਤੇ ਮਤਲਬ ਵੀ ਪੈਲੀ ਵੱਲ ਜਾਣ ਹੀ ਨਹੀਂ ਸੀ ਦਿੰਦੇ, ਵੀ ਜਦੋਂ ਸਾਡੇ ਟਰੈਕਟਰ ਟਰੁਕਟਰ ਕੰਬਾਈਨ ਕੰਬੂਨ ਲੱਗਣੀ ਕਰਨੀ, ਡੈਡੀ ਨੇ ਕਹਿਣਾ ਕਾਕਾ ਤੂੰ ਨਹੀਂ ਆਉਣਾ ਹੈਗਾ।
ਹਾਂ
ਸੋ ਮੇਰਾ ਉੱਧਰਲੇ ਪਾਸੇ ਰੁਝਾਨ ਹੀ ਨਹੀਂ ਰਿਹਾ ਹੈਗਾ। ਸੋ ਮੈਂ ਹਮੇਸ਼ਾ ਲਾਈਕ ਇੱਕ ਵਾਈਟ ਕਾਲਰ ਜੋਬ ਹੀ ਭਾਲਦਾ ਸੀ ਕਿ ਮੈਨੂੰ ਇਹ ਸੀ ਕਿ ਮੈਂ ਗੰਦਾ ਨਾ ਹੋਵਾਂ, ਟੂ ਬੀ ਓਨੈਸਟ।
ਬਿਲਕੁਲ। ਯਾ
ਸੋ ਸੋ ਫਿਰ ਮੈਨੂੰ ਮੈਂ ਇਸੇ ਚੀਜ਼ ਵਿੱਚ ਹੀ ਮੈਂ ਪੜ੍ਹਿਆ ਸੀ। ਸੋ ਮੈਨੂੰ ਬੈਂਕਿੰਗ ਇੱਕ ਵਧੀਆ ਫੀਲਡ ਲੱਗੀ, ਜੋ ਕਿ ਮੇਰੇ ਮੈਨੂੰ ਉਸ ਚੀਜ਼ ਵਿੱਚ ਆਨੰਦ ਮਿਲਦਾ ਕਿ ਮੈਂ ਵਧੀਆ ਜੋਬ, ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਕੋਈ ਜੋਬ ਕਰਕੇ।
ਜੀ ਬਿਲਕੁਲ। ਹਾਂ ਨਹੀਂ ਨਹੀਂ ਬੜਾ ਇਹ ਜੇ ਜੇ ਆਪਾਂ ਗੱਲ ਕਰੀਏ ਵੀ ਜਿਹੜੇ ਕੈਨੇਡਾ ਅੰਦਰ ਜੇ ਜੌਬਸ ਦੀ ਗੱਲ ਕਰੀਏ, ਮੈਡੀਕਲ, ਐਜੂਕੇਸ਼ਨ, ਇਹ ਬੈਂਕਿੰਗ, ਇਹ ਜਿਹੜੀਆਂ ਜੌਬ ਇੱਕ ਨੰਬਰ ਦੀਆਂ ਜੌਬ ਹੈਗੀਆਂ ਇਹਨਾਂ ਚੋਂ ਤੇ।
ਹਾਂਜੀ, ਹਾਂ ਬਿਲਕੁਲ ਜੀ, ਹਾਂਜੀ, ਵਧੀਆ ਜੋਬਾਂ ਵਿੱਚ ਇਹ ਕੰਸੀਡਰ ਹੁੰਦੀਆਂ ਨੇ ਜੀ ਜੋਬਾਂ।
ਬਿਲਕੁਲ ਇੱਕ ਕੰਸੀਡਰ ਹੁੰਦੀਆਂ, ਹਾਂ ਕੋਈ ਸ਼ੱਕ ਨਹੀਂ।
ਹਾਂ
ਨਾਲੇ ਵਾਈਟ ਕਾਲਰ ਜੌਬ, ਸਵੇਰੇ ਜਾਓ ਆਓ। ਬਿਲਕੁਲ।
ਬਿਲਕੁਲ।
ਤੁਹਾਨੂੰ ਜਿਹੜੇ ਸਾਡੇ ਬੱਚੇ ਦੀ ਆਪਾਂ ਗੱਲ ਕਰੀਏ, ਸਾਡੇ ਬੱਚੇ ਜਿਹੜੇ ਆਉਂਦੇ ਆ, ਉਹ ਉਹਨਾਂ ਨੂੰ ਬਹੁਤਾ ਬੈਂਕਾਂ ਬਾਰੇ ਗਿਆਨ ਵੀ ਨਹੀਂ ਹੁੰਦਾ। ਉਹ ਇਦਾਂ ਦਾ ਕਦੇ ਕੋਈ ਸਾਹਮਣੇ ਆਈ ਗੱਲ, ਉਹਨਾਂ ਨੂੰ ਕੀ ਕਰਨਾ ਚਾਹੀਦਾ, ਜਿਹਨਾਂ ਨੂੰ ਗਿਆਨ ਨਹੀਂ, ਉਹਨੂੰ ਕਿਹੜੀ ਗੱਲ ਦਾ ਧਿਆਨ ਰੱਖਣਾ ਉਹ?
ਸੋ ਮੈਂ ਇੱਕ ਇਸ ਮੈਂ ਇਕੱਲਾ ਬੈਂਕ ਬਾਰੇ ਨਹੀਂ ਕਹਿੰਦਾ, ਮੈਂ ਇਸ ਕੁਐਸਚਨ ਨੂੰ ਥੋੜ੍ਹਾ ਜਿਹਾ ਜਨਰਲੀ ਦਿੰਦਾ ਹੈਗਾ, ਆਨਸਰ ਦਿੰਦਾ ਹੈਗਾ ਤੁਹਾਨੂੰ ਕਿ ਜਦੋਂ ਵੀ ਕੋਈ ਬੱਚਾ ਇਹ ਸੋਚਦਾ ਕਿ ਮੈਂ ਮੈਂ ਕੈਨੇਡਾ ਜਾਣਾ ਜਾਂ ਆਸਟ੍ਰੇਲੀਆ ਜਾਣਾ ਜਾਂ ਯੂ ਐਸ ਜਾਣਾ ਹੈਗਾ, ਉਹਨਾਂ ਨੂੰ ਥੋੜ੍ਹਾ ਜਿਹਾ ਪ੍ਰੋਐਕਟਿਵ ਹੋਣਾ ਚਾਹੀਦਾ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਕੁਐਸਚਨ ਪੁੱਛਣੇ ਚਾਹੀਦੇ ਨੇ ਵੀ ਦੁਨੀਆ ਬਾਹਰ ਕਿੱਥੇ ਵੱਸਦੀ ਪਈ, ਕਿੱਥੇ।
ਜੀ। ਹੂੰ।
ਇਹ ਨਹੀਂ ਹੈਗਾ ਵੀ ਆਪਾਂ ਜੇ ਕੋਈ ਬੱਚਾ ਆਈਲੈਟਸ ਗਿਆ, ਹਾਂਜੀ ਆਈਲੈਟਸ ਕਰਕੇ ਤੇ ਘਰੇ ਆਣ ਕੇ ਬਹਿ ਗਿਆ। ਉਹ ਨਾ ਤੁਸੀਂ ਕੰਮ ਕਰੋ, ਤਾਂ ਤੁਸੀਂ ਥੋੜ੍ਹਾ ਪੜ੍ਹੋ ਕਿ ਆਪਾਂ ਮੈਂ ਬਾਹਰ ਜੇ ਜਾਣਾ ਹੈਗਾ, ਮੈਂ ਥੋੜ੍ਹਾ ਜਿਹਾ ਆਪਣੇ ਆਪ 'ਤੇ ਮੈਂ ਸੈਲਫ ਡਿਪੈਂਡੈਂਟ ਹੋਵਾਂ। ਮੈਂ ਇੱਥੇ ਕਈ ਬੱਚਿਆਂ ਨੂੰ ਦੇਖਿਆ ਹੈਗਾ ਜੀ, ਉਹਨਾਂ ਦੀ ਆਈਲੈਟਸ ਵੀ ਹੋ ਜਾਂਦੀ ਹੈ, ਉਹਨਾਂ ਦੇ ਵੀਜ਼ੇ ਵੀ ਆ ਜਾਂਦੇ ਨੇ, ਟਿਕਟ ਤੱਕ ਹੋ ਜਾਂਦੀ ਹੈ।
ਓ
ਸਾਨੂੰ ਫੋਨ ਆਉਂਦਾ ਜੀ ਬੱਚੇ ਨੂੰ ਏਅਰਪੋਰਟ ਤੋਂ ਲੈ ਕੇ ਆਉਣਾ। ਜਦੋਂ ਅਸੀਂ ਬੱਚੇ ਨੂੰ ਪੁੱਛਦੇ ਹਾਂ, ਹਾਂਜੀ ਜੀ ਕਿਹੜੀ ਏਅਰਲਾਈਨ 'ਚ ਆਉਣਾ, ਸਾਨੂੰ ਇਹੀ ਆਨਸਰ ਕਈ ਵਾਰੀ ਸੁਣਨ ਨੂੰ ਮਿਲਦਾ ਜੀ, ਡੈਡੀ ਨੂੰ ਪਤਾ ਜਾਂ ਮੰਮੀ ਨੂੰ ਪਤਾ।
ਓ
ਸੋ ਉਹ ਉੱਥੇ ਆਣ ਕੇ ਬੱਚਾ ਗਲਤ ਹੈ ਕਿ ਜਦੋਂ ਤੁਸੀਂ ਕਿਉਂਕਿ ਬੇਗਾਨੇ ਦੇਸ਼ ਦੀ ਧਰਤੀ 'ਤੇ ਪੈਰ ਰੱਖ ਲਿਆ ਜੀ, ਤੁਹਾਡੇ 'ਤੇ ਉਦੋਂ ਹੀ ਜ਼ਿੰਮੇਵਾਰੀ ਪੈ ਗਈ ਹੈ ਐਂਡ ਤੁਸੀਂ ਉਦੋਂ ਆਪਦੇ ਹੀ ਡਿਸੀਜ਼ਨ ਲੈਣੇ ਨੇ।
ਪੈ ਗਈ, ਬਿਲਕੁਲ। ਹੂੰ
ਮੈਂ ਜਿਹੜੀ ਜੋਬ ਕਰਦਾ ਜੀ, ਮੈਂ ਕਈ ਵਾਰੀ ਉੱਥੇ ਬੱਚਿਆਂ ਨੂੰ ਇਹ ਕਹਿਣਾ ਨਾ ਵੀ ਆਹ ਕਾਕਾ ਤੇਰਾ ਜਾਂ ਵੀ ਆਹ ਤੁਹਾਡਾ ਪਹਿਲਾ ਕੈਨੇਡਾ 'ਚ ਡਿਸੀਜ਼ਨ ਆ, ਸੋ ਹੁਣ ਤੁਸੀਂ ਲਓ। ਜਾਂ ਉਹਨਾਂ ਦੇ ਨਾਲ ਕਈ ਵਾਰੀ ਜੇ ਬੱਚਿਆਂ ਦਾ ਕੋਈ ਰਿਸ਼ਤੇਦਾਰ ਆ ਜਾਂਦਾ ਜੀ ਤੇ ਉਹ ਰਿਸ਼ਤੇਦਾਰ ਦੇ ਮੂੰਹ ਵੱਲ ਵੇਖਦੇ, ਮੈਂ ਉਹਨਾਂ ਨੂੰ ਛੇੜਦਾ ਹੁੰਦਾ, ਮੈਂ ਨਾ ਵੀ ਤੁਸੀਂ ਰਿਸ਼ਤੇਦਾਰ ਦੇ ਮੂੰਹ ਵੱਲ ਨਾ ਵੇਖੋ, ਇਹ ਤੁਹਾਡੀ ਲਾਈਫ ਆ, ਹੁਣ ਇਹਨੂੰ ਤੁਸੀਂ ਆਪਦੀ ਲਾਈਫ ਨੂੰ ਕਿੱਧਰ ਨੂੰ ਲੈ ਕੇ ਜਾਣਾ, ਕਿੱਦਾਂ ਦੀ ਬਣਾਉਣਾ ਚਾਹੁੰਦੇ ਹੋ, ਸੋ ਤੁਸੀਂ ਹੁਣ ਆਪਦਾ ਡਿਸੀਜ਼ਨ ਲਓ, ਕਿਉਂਕਿ ਤੁਸੀਂ ਜਦੋਂ ਵੀ ਕੋਈ ਡਿਸੀਜ਼ਨ ਲਓਗੇ ਉਹ ਗਲਤ ਵੀ ਹੋਊਗਾ, ਉਹ ਸਹੀ ਵੀ ਹੋ ਸਕਦਾ ਜੀ।
ਹੂੰ ਕਿੱਦਾਂ ਜਾ ਕੇ ਹੂੰ
ਪਰ ਹਾਂਜੀ, ਜੇ ਗਲਤ ਹੋਇਆ ਤੇ ਆਪਾਂ ਉਸ ਗਲਤੀ ਤੋਂ ਸਿੱਖੀਏ ਤੇ ਆਪਾਂ ਅੱਗੇ ਵਧਦੇ ਰਹੀਏ, ਕਿ ਆਪਾਂ ਉਸ ਗਲਤੀ ਤੋਂ ਡੀਮੋਟੀਵੇਟ ਨਾ
ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਕੈਨੇਡਾ ਆਉਣ ਤੋਂ ਪਹਿਲਾਂ, ਹਨਾ, ਆਪਣਾ ਘਰ ਛੱਡਣ ਤੋਂ ਪਹਿਲਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਜਾਣਕਾਰੀ ਹੋਣੀ ਜ਼ਰੂਰੀ ਹੈ?
ਹੋਈਏ। ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਜਿੱਥੇ ਜਿਹੜੇ ਤੁਸੀਂ ਕਾਲਜ ਵਿੱਚ ਆਉਣਾ, ਉਸ ਕਾਲਜ ਬਾਰੇ ਤੁਹਾਨੂੰ ਪਤਾ ਹੋਵੇ, ਜਿਹੜੇ ਤੁਸੀਂ ਕੋਰਸ ਵਿੱਚ ਆ ਰਹੇ ਤੁਹਾਨੂੰ ਉਹਦਾ ਪਤਾ ਹੋਵੇ ਕਿ ਇਹ ਕੋਰਸ ਹੈ ਕੀ, ਮੈਂ ਕੀ ਕਰਨ ਜਾ ਰਿਹਾ, ਮੈਂ ਮੈਂ ਕਿੱਥੇ ਪੜ੍ਹਨ ਜਾ ਰਿਹਾ ਜੀ।
ਜੀ।
ਸੋ ਇਹ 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 ਮੇਨ ਆ ਕਿ ਬੱਚਿਆਂ ਨੂੰ ਕਈ ਵਾਰੀ ਇਹ ਨਹੀਂ ਪਤਾ ਹੁੰਦਾ ਵੀ ਉਹ ਕੋਰਸ ਤੋਂ ਲੈ ਆਉਂਦੇ ਨੇ ਕਈ, ਜਿੱਦਾਂ ਹੁਣ ਕਈ ਬੱਚਿਆਂ ਨੇ ਉੱਥੇ ਮੈਂ ਕਹਾਂ ਤੇ ਉਹਨਾਂ ਨੇ ਸਿੰਪਲ ਲਾਈਕ ਆਰਟਸ ਵਿੱਚ ਉਹਨਾਂ ਨੇ ਕੀਤੀ ਹੁੰਦੀ ਆ ਜੀ, ਆਪਣੀ ਗ੍ਰੇਡ ਟਵੈਲਥ ਕੀਤੀ ਹੁੰਦੀ ਆ, ਬਾਅਦ ਵਿੱਚ ਉਹਨਾਂ ਨੂੰ ਕੋਈ ਕੰਪਿਊਟਰ ਦਾ ਐਕਸਪੀਰੀਅੰਸ ਨਹੀਂ ਹੁੰਦਾ।
ਹੂੰ
ਇੱਥੇ ਜਦੋਂ ਕੰਪਿਊਟਰ ਸਾਇੰਸ ਦਾ ਪ੍ਰੋਗਰਾਮ ਲੈ ਕੇ ਆ ਜਾਂਦੇ, ਉਹਨਾਂ ਵਿਚਾਰਿਆਂ ਨੇ ਕੰਪਿਊਟਰ 'ਤੇ ਕੋਈ ਇੰਨਾ ਕੋਈ ਉਹਨਾਂ ਨੂੰ ਐਕਸਪੋਜ਼ਰ ਨਹੀਂ ਮਿਲਿਆ ਹੋਇਆ, ਤੇ ਜਦੋਂ ਇੱਥੇ ਆਣ ਕੇ ਜਦੋਂ ਕੰਪਿਊਟਰ ਵਿੱਚ ਉਹਨਾਂ ਨੂੰ, ਕਿਉਂਕਿ ਇੱਥੇ ਆਣ ਕੇ ਉਹਨਾਂ ਨੂੰ ਇੱਕ ਐਡਵਾਂਸ ਚੀਜ਼ ਪੜ੍ਹਨੀ ਪੈਂਦੀ ਆ, ਉਹ ਉਹਨਾਂ ਲਈ ਔਖਾ ਬਣ ਜਾਂਦਾ।
ਗਿਆਨ ਗਿਆਨ ਹੀ ਗਿਆਨ ਹੀ ਨਹੀਂ ਹੁੰਦਾ। ਹੂੰ ਹੂੰ
ਜਦ ਕਿ ਉਹਨਾਂ ਕੋਲ ਇੰਡੀਆ ਵਿੱਚ ਬਹੁਤ ਆਪਸ਼ਨਸ ਹੁੰਦੀਆਂ ਕਿ ਉਹ ਆਪਦਾ ਪ੍ਰੋਗਰਾਮ ਉਸ ਹਿਸਾਬ ਨਾਲ ਲੈ ਕੇ ਆਉਣ ਕਿ ਜਿਹਦੇ ਵਿੱਚ ਉਹ ਆਪਦੇ ਆਪ ਨੂੰ ਕੰਫਰਟੇਬਲ ਫੀਲ ਕਰਨ, ਜਿਹੜਾ ਉਹਨਾਂ ਨੂੰ ਸੌਖਾ ਲੱਗੇ।
ਕੰਫਰਟੇਬਲ। ਹਾਂ ਬਿਲਕੁਲ। ਇਹ ਇੱਕ ਉਹਨਾਂ ਨੂੰ ਜਿੱਥੇ ਉਹ ਜਾ ਰਹੇ ਉੱਥੋਂ ਦੇ ਪੌਣ ਪਾਣੀ ਬਾਰੇ ਵੀ ਕੋਈ ਜਾਣੂ ਹੋਣਾ ਜ਼ਰੂਰੀ ਹੈ।
ਮੈਂ ਜ਼ਰੂਰ ਰਿਕਮੈਂਡ ਕਰਾਂਗਾ ਕਿ ਤੁਸੀਂ ਉਹ ਜਿਹੜੇ ਟਾਊਨ ਜਾਂ ਸ਼ਹਿਰ 'ਚ ਜਾ ਰਹੇ ਹੋ, ਉਹ ਤੁਹਾਡਾ ਡਿਸੀਜ਼ਨ ਹੋਣਾ ਚਾਹੀਦਾ। ਆਪਾਂ ਇਹ ਨਾ ਡਿਸੀਜ਼ਨ ਲਈਏ ਕਿ ਮੇਰਾ ਮੇਰਾ ਚਾਚਾ ਉੱਥੇ ਬੈਠਾ ਜਾਂ ਮੇਰਾ ਮਾਮਾ ਉੱਥੇ ਬੈਠਾ, ਕਿਉਂਕਿ ਕੈਨੇਡਾ ਇੱਕ ਇਹੋ ਜਿਹਾ ਦੇਸ਼, ਇੱਥੇ ਕੋਈ ਪਤਾ ਨਹੀਂ ਲੱਗਦਾ ਤੁਸੀਂ ਕਦੋਂ ਘਰ ਵੇਚ ਕੇ ਅੱਗੇ ਚੱਲ ਜੇ, ਕਿਉਂਕਿ ਇੱਥੇ ਹਰ ਇੱਕ ਬੰਦਾ ਓਪਰਚੁਨਿਟੀਜ਼ ਮਗਰ ਭੱਜਦਾ ਹੈਗਾ ਜੀ।
ਜੀ। ਭਰਦਾ ਹੈ, ਬਿਲਕੁਲ।
ਸੋ ਇਹ ਨਾ ਹੋਵੇ ਕਿ ਜਿੰਨੇ ਚਿਰ ਨੂੰ ਛੇ ਮਹੀਨਿਆਂ ਨੂੰ ਤੁਸੀਂ ਇੱਥੇ ਆਓ, ਜਿਹੜਾ ਤੁਹਾਡਾ ਰਿਸ਼ਤੇਦਾਰ ਉਹ ਰਿਸ਼ਤੇਦਾਰ ਉਹ ਵਿਚਾਰਾ ਹੋਰ ਕਿਸੇ ਸ਼ਹਿਰ ਚਲਾ ਗਿਆ, ਫਿਰ ਫਿਰ ਤੁਸੀਂ ਕਿਸੇ ਦੇ ਸਿਰ 'ਤੇ ਇਹ ਨਾ ਕਹੋ ਕਿ ਮੈਂ ਆਪਣਾ ਡਿਸੀਜ਼ਨ ਲਾ, ਇਹ ਤੁਹਾਡਾ ਆਪਣਾ ਡਿਸੀਜ਼ਨ ਹੋਣਾ ਚਾਹੀਦਾ, ਕਿਉਂਕਿ ਜਦੋਂ ਵੀ ਤੁਸੀਂ ਕੈਨੇਡਾ ਵਿੱਚ ਆਓਗੇ, ਤੁਹਾਨੂੰ ਕੈਨੇਡਾ ਇੱਦਾਂ ਦਾ ਬਣਿਆ ਹੋਇਆ ਕਿ ਉਹਨੇ ਤੁਹਾਨੂੰ ਆਪਣੇ ਆਪ ਹੀ ਸਾਂਭ ਲੈਣਾ ਹੈਗਾ।
ਹੋਰ ਮੂਵ ਹੋਰ ਕਿਤੇ ਮੂਵ ਹੋ। ਹੂੰ
ਤੁਹਾਨੂੰ ਕਿਸੇ ਦੇ ਇੱਥੇ ਡਿਪੈਂਡੈਂਟ ਹੋਣ ਦੀ ਲੋੜ ਨਹੀਂ ਹੈਗੀ। ਤੁਸੀਂ ਆਪਣੇ ਆਪ ਹੀ, ਤੁਹਾਨੂੰ ਜਿਹੜੇ ਕਾਲਜ ਆਓਗੇ, ਤੁਹਾਨੂੰ ਕਾਲਜ ਵਾਲੇ ਟੂਰ ਦਿੰਦੇ ਆ ਸ਼ਹਿਰ ਦਾ ਜੀ, ਕਾਲਜ ਵਾਲੇ ਤੁਹਾਨੂੰ ਹਰ ਥਾਂ 'ਤੇ ਹੈਲਪ ਕਰਦੇ ਨੇ। ਕਾਲਜ ਵਿੱਚ ਪ੍ਰੋਪਰ ਡਿਪਾਰਟਮੈਂਟ ਬਣੇ ਹੁੰਦੇ ਜਿਹੜੇ ਬੱਚੇ ਨੂੰ ਹਰ ਥਾਂ ਤੇ ਸਪੋਰਟ ਕਰਦੇ ਨੇ।
ਅੱਛਾ, ਸਪੋਰਟ ਕਰਦੇ ਆ।
ਬਿਲਕੁਲ ਜੀ, ਕਾਲਜਸ, ਯੂਨੀਵਰਸਿਟੀਜ਼ ਵਿੱਚ ਯੂਨੀਅਨ ਜਾਂ ਸਟੂਡੈਂਟ ਸੈਂਟਰ ਹੁੰਦੇ ਨੇ ਜਿੱਥੇ ਜਾਣ ਬੱਚੇ।
ਓਕੇ ਜੀ ਜੀ
ਸੋ ਮੈਂ ਇਹ ਵੀ ਦੇਖਿਆ ਹੈਗਾ ਕਿ ਕਈ ਵਾਰੀ ਬੱਚੇ ਆਉਂਦੇ ਨੇ ਤੇ ਉਹਨਾਂ ਨੂੰ ਉਹ ਜਾਂਦੇ ਹੀ ਨਹੀਂ ਹੈਗੇ, ਉਹ ਡਰਦੇ ਨੇ ਜਾਂ ਸੰਗਦੇ ਨੇ ਵੀ ਪਤਾ ਨਹੀਂ ਸਾਨੂੰ ਕੀ ਕਹਿਣਗੇ ਜਾਂ ਸਾਨੂੰ ਇਹ ਨਾ ਸੋਚਣ ਯਾਰ ਇਹਨੂੰ ਇੰਨਾ ਵੀ ਨਹੀਂ ਪਤਾ ਹੈਗਾ।
ਹੂੰ
ਸੋ ਕਿਉਂਕਿ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਜਿਹੜਾ ਡਿਪਾਰਟਮੈਂਟ ਬਣਿਆ ਹੋਇਆ ਉਹਨਾਂ ਨੂੰ ਪਤਾ ਹੈ ਵੀ ਇਹ ਸਾਡੇ ਕੋਲ ਬੱਚਾ ਤਾਂ ਹੀ ਆ ਰਿਹਾ ਵੀ ਇਹਨੂੰ ਕੋਈ ਪ੍ਰੋਬਲਮ ਆ ਜਾਂ ਉਹਨੂੰ ਸਾਡੀ ਹੈਲਪ ਚਾਹੀਦੀ ਹੈ।
ਹੂੰ
ਸੋ ਤੁਹਾਡੀ ਇੱਕ ਬਹੁਤ ਵਧੀਆ, ਤੁਹਾਨੂੰ ਇੱਕ ਬਹੁਤ ਵਧੀਆ ਹੈਲਪ ਕਰਨਗੇ ਜੀ, ਤੁਸੀਂ ਉਹਨਾਂ ਨੂੰ ਅਪਰੋਚ ਜ਼ਰੂਰ ਕਰੋ।
ਕਾਲਜ ਵਾਲਾ, ਬਿਲਕੁਲ। ਇਹ ਇੱਕ ਗੱਲ ਇਹਦੇ 'ਚ ਭੁੱਲਰ ਸਾਹਿਬ ਹੋਰ ਸ਼ੇਅਰ ਕਰੋ, ਸਾਡੇ ਬੱਚਿਆਂ ਦੇ ਦਿਮਾਗ 'ਚ ਕੈਨੇਡਾ ਬਾਰੇ ਕਈ ਤਰ੍ਹਾਂ ਦੇ ਵਹਿਮ ਭਰਮ ਜਾਂ ਕੋਈ ਹੋਰ ਸੁਪਨੇ ਹੁੰਦੇ ਆ, ਲੇਕਿਨ ਉਹ ਉਹਨੂੰ ਸੱਚਾਈ ਜਾਣਨਾ ਜ਼ਰੂਰੀ ਨਹੀਂ ਮੈਂ ਕਿੱਥੇ ਚੱਲਿਆ, ਮੈਂ ਕੀ ਕੰਮ ਕਰੂੰਗਾ, ਕਿਉਂਕਿ ਇੱਥੇ ਤਾਂ ਕੰਮ ਕਰਨਾ ਜ਼ਰੂਰੀ ਹੈ, ਨਹੀਂ ਤਾਂ ਉਹਦਾ ਰੁਜ਼- ਗੁਜ਼ਾਰਾ ਨਹੀਂ ਹੋਣਾ।
ਸੋ ਮੈਂ ਜੋ ਇਹ ਕਹਿਣਾ ਚਾਹੂੰਗਾ ਕਿ ਜਦੋਂ ਵੀ ਕੋਈ ਬੱਚਾ ਕੈਨੇਡਾ ਦਾ ਵੀ ਸੋਚਦਾ ਵੀ ਮੈਂ ਕੈਨੇਡਾ ਜਾਣਾ ਹੈਗਾ, ਉਹਨੇ ਬੇਸਿਕਲੀ ਵੀ ਕੀ ਦੇਖੇ ਹੁੰਦੇ ਆ, ਆਪਣੇ ਫਰੈਂਡਾਂ ਦੀਆਂ ਫੋਟੋਆਂ ਦੇਖ ਲੈਂਦੇ ਆ ਜੀ ਵੀ ਮੇਰੇ ਫਰੈਂਡ ਨੇ ਵੱਡੀ ਗੱਡੀ ਨਾਲ ਫੋਟੋ ਪਾਈ ਆ ਜਾਂ ਉਹਨੇ ਆਹ ਇੱਦਾਂ ਦੇ ਕੱਪੜੇ ਪਾਏ ਹੈਗੇ ਆ।
ਹੂੰ ਜੀ ਹਾਂ ਬਿਲਕੁਲ ਜੀ
ਸੋ ਹਰ ਕੋਈ ਜਿਹੜਾ ਬੰਦਾ ਉਹ ਆਪਣਾ ਇੱਕ ਜਿਹੜੀ ਨਾ ਗੁੱਡ ਸਾਈਡ ਸ਼ੋਅ ਕਰਦਾ ਹੈਗਾ, ਜਿਹੜੀ ਆਪਣੀ ਸਟਰਗਲ ਵਾਲੀ ਆ ਜਾਂ ਜਿਹੜੀ ਆਪਣੀ ਦੂਜੀ ਸਾਈਡ ਆਪਾਂ ਉਹ ਨਹੀਂ ਸ਼ੋਅ ਕਰਦੇ ਹੈਗੇ, ਕਿਉਂਕਿ ਆਪਾਂ ਇਸ ਦੁਨੀਆ ਵਿੱਚ ਆਪਾਂ ਆਪਦਾ ਬੈਸਟ ਦੇਣਾ ਚਾਹੁੰਦੇ ਹੈਗੇ ਆ।
ਹੂੰ ਹੂੰ
ਸੋ ਮੈਂ ਇਹ ਹੀ ਕਹੂੰਗਾ ਕਿ ਜੋ ਵੀ ਤੁਸੀਂ ਕਰਨ ਆ ਰਹੇ ਹੋ, ਹੁਣ ਜਿੱਦਾਂ ਬੱਚੇ ਕਹਿ ਰਹੇ ਜੀ ਇੱਥੇ ਕੰਮ ਨਹੀਂ ਮਿਲ ਰਿਹਾ ਹੈਗਾ ਜੀ ਸਾਨੂੰ, ਸੋ ਕੰਮ ਕਿਉਂ ਨਹੀਂ ਮਿਲ ਰਿਹਾ ਹੈਗਾ?
ਹੂੰ
ਹੁਣ ਜਿੰਨੇ ਬੱਚੇ ਆ ਰਹੇ ਹੈਗੇ ਨੇ ਉਹ ਸਾਰਿਆਂ ਨੇ ਇੱਕੋ ਹੀ ਫੀਲਡ ਵਿੱਚ ਕੰਮ ਲੱਭਣਾ ਵੀ ਮੈਂ ਮੈਨੂੰ ਕੈਸ਼ੀਅਰ ਦੀ ਜੋਬ ਮਿਲ ਜੇ ਜਾਂ ਕਿਸੇ ਸਟੋਰ ਵਿੱਚ ਜੋਬ ਮਿਲ ਜੇਗੀ।
ਜੀ
ਕੋਈ ਬੱਚਾ ਟ੍ਰੇਡ ਨਹੀਂ ਸਿੱਖ ਕੇ ਆ ਰਿਹਾ ਉੱਥੋਂ। ਹੁਣ ਜੇ ਆਪਾਂ ਕਿਸੇ ਉੱਥੇ ਇੰਡੀਆ 'ਚ ਕਿਸੇ ਬੱਚੇ ਨੂੰ ਕਹਿ ਦਈਏ ਕਿ ਪਲੀਜ਼ ਤੁਸੀਂ ਕੋਈ ਇਲੈਕਟ੍ਰੀਸ਼ੀਅਨ ਦਾ ਕੰਮ ਸਿੱਖ ਕੇ ਆਓ, ਪਲੰਬਿੰਗ ਦਾ ਕੰਮ ਸਿੱਖ ਕੇ ਆਓ, ਤੁਸੀਂ ਆਪਣੇ ਮਕੈਨਿਕ ਦਾ ਕੰਮ ਸਿੱਖ ਕੇ ਆਓ, ਸੋ ਕਈ ਵਾਰੀ ਸਾਨੂੰ ਇਹ ਵੀ ਸੁਣਨ ਨੂੰ ਮਿਲਦਾ ਕਿ ਮੈਂ ਆਪਦੇ ਹੱਥ ਕਿਉਂ ਕਾਲੇ ਕਰਾਂ ਅੱਜ ਹੀ, ਵੀ ਕੈਨੇਡਾ ਤਾਂ ਇੱਕ ਸੋਹਣਾ ਦੇਸ਼ ਆ, ਮੈਂ ਉੱਥੇ ਜਾਵਾਂਗਾ ਤੇ ਵਧੀਆ ਰਵਾਂਗਾ।
ਓਕੇ ਹੂੰ ਹਾਂ
ਬਟ ਇਹ ਨਹੀਂ ਪਤਾ ਕਿ ਕੈਨੇਡਾ ਆਣ ਕੇ ਜਾਂ ਆਪਾਂ ਇੰਡੀਆ ਵਿੱਚ ਵੀ ਆ ਜੀ, ਆਪਣੇ ਉੱਥੇ ਦਾਦੇ ਪੜਦਾਦਿਆਂ ਨੇ ਸਟਰਗਲ ਕੀਤਾ ਸੀ, ਪੇਰੈਂਟਸ ਨੇ ਸਟਰਗਲ ਕੀਤਾ ਸੀ ਤੇ ਆਪਾਂ ਇੱਥੇ ਪਹੁੰਚੇ ਹਾਂ।
ਹੂੰ ਹੂੰ ਆਪਾਂ ਆਪਾਂ ਮੌਜਾਂ ਮੌਜਾਂ ਮਾਣ ਰਹੇ ਹਾਂ, ਬਿਲਕੁਲ
ਹਰ ਇੱਕ ਬੰਦੇ ਨੂੰ ਮੌਜਾਂ ਮਾਰ ਰਹੇ ਹਾਂ, ਪਰ ਇਹ ਬੱਚਿਆਂ ਨੂੰ ਸਮਝਣਾ ਚਾਹੀਦਾ ਕਿ ਤੁਸੀਂ ਵੀ, ਤੁਹਾਨੂੰ ਵੀ ਸਟਰਗਲ ਕਰਨਾ ਪੈਣਾ ਤਾਂ ਕਿ ਕੱਲ੍ਹ ਨੂੰ ਤੁਸੀਂ ਵੀ ਆਪਦੇ ਬੱਚਿਆਂ ਦਾ ਭਵਿੱਖ ਬਣਾਉਣਾ ਐਂਡ ਕੱਲ੍ਹ ਨੂੰ ਤੁਹਾਡੇ ਵੀ ਗਾਂਹ ਪੀੜ੍ਹੀਆਂ ਵਧਣੀਆਂ ਨੇ।
ਬਣਾਉਣਾ ਜੀ
ਸੋ ਤੁਸੀਂ ਵੀ ਉੱਦਾਂ ਹੀ ਸਟਰਗਲ ਕਰੋਗੇ ਜਿੱਦਾਂ ਆਪਣੇ ਬੱਚਿਆਂ ਆਪਣੇ ਆਪਣੇ ਪੇਰੈਂਟਸ ਨੇ ਕੀਤਾ ਹੈਗਾ। ਸੋ ਐਂਡ ਸਟਰਗਲ ਕਰਨ ਵਿੱਚ ਕੋਈ ਮੈਂ ਕਹਿੰਦਾ ਕਿ ਨਾ ਕੋਈ ਸ਼ਰਮ ਮਹਿਸੂਸ ਕਰਨੀ ਚਾਹੀਦੀ ਤੇ ਨਾ ਹੀ ਇਹ ਕੋਈ ਬੁਰੀ ਚੀਜ਼ ਆ, ਇਹ ਵਧੀਆ ਚੀਜ਼ ਆ ਬੰਦਿਆ।
ਹੂੰ
ਇਹਦੇ ਨਾਲ ਹੀ ਆਪਾਂ ਆਪਦੀ ਲਾਈਫ ਵਿੱਚ ਅੱਗੇ ਆਪਣਾ ਜਿਹੜਾ ਆਪਾਂ ਇਨਵੋਲਵ ਆਪਾਂ ਜਿਹੜੀ ਆਪਣੇ ਵਿੱਚ ਚੇਂਜਿਸ ਆਊਗੀ, ਆਪਣੀ ਜਿੰਨੀ ਵੀ ਆਪਣੀ ਜਨਰੇਸ਼ਨਸ ਨੇ, ਆਪਾਂ ਤਾਂ ਹੀ ਅੱਗੇ ਵੱਧ ਸਕਾਂਗੇ।
ਹਾਂ ਬਿਲਕੁਲ। ਅ, ਕਹਿਣ ਦਾ ਮਤਲਬ ਇਹ ਹੈ ਵੀ ਸਾਡਾ ਵੀ ਮਿੱਤਰ ਪਿਆਰਿਓ, ਵੀ ਜੇ ਤੁਸੀਂ ਕੈਨੇਡਾ ਆ ਰਹੇ ਹੋ ਤਾਂ ਤੁਹਾਨੂੰ ਇੱਥੋਂ ਦੇ ਰਹਿਣ ਸਹਿਣ ਬਾਰੇ, ਇੱਥੋਂ ਦੇ ਤੁਸੀਂ ਕਾਮਯਾਬ ਕਿਵੇਂ ਹੋਣਾ, ਉਹਦੀਆਂ ਬਰੀਕੀਆਂ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਇੱਕ ਜਿਹੜੀ ਗੱਲ ਹੋਰ, ਅ, ਆਖਰੀ ਗੱਲ ਜਿਹੜੀ ਆਪਣੇ ਬੱਚਿਆਂ ਨੂੰ, ਅ, ਮੈਂ ਦੇਖਿਆ ਵੀ ਇੱਥੇ ਕਾਰਾਂ ਖਰੀਦ ਲੈਂਦੇ ਆ ਵੱਡੀਆਂ ਵੱਡੀਆਂ ਹਨਾ, ਉਹ ਆਪਦਾ ਜੇਬ ਜੇਬ ਨਹੀਂ ਦੇਖਦੇ, ਬਾਅਦ ਚ ਉਹਨਾਂ ਦਾ ਜਿਹੜਾ ਰੈਕਟ ਉਹ ਖਰਾਬ ਹੋ ਜਾਂਦਾ, ਫਿਰ ਉਹਨਾਂ ਨੂੰ ਪੀਆਰ ਲੈਣ ਲੱਗਿਆ ਜਾਂ ਅੱਗੇ ਵਧਣ ਵਾਸਤੇ ਬੜੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ,
ਤੇ ਇਹ ਕੀ ਕਿੰਨੀ ਕੁ ਗੱਲ ਸਹੀ ਹੈ ਇਹ, ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਇਹ ਤੋਂ ਬਚਣ ਲਈ?
ਬਿਲਕੁਲ ਜੀ। ਦੇਖੋ ਜੀ, ਜਦੋਂ ਵੀ ਆਪਾਂ ਕਿਸੇ ਵੀ ਦੇਸ਼ ਵਿੱਚ ਆਈਏ, ਆਪਾਂ ਆਪਾਂ ਦੇਖ ਲਓ ਜੀ, ਆਪਾਂ ਜੇ ਆਪਦੇ ਸ਼ਹਿਰ ਚੋਂ ਜਾਂ ਦੂਜੇ ਸ਼ਹਿਰ ਹੀ ਚਲੇ ਜਾਈਏ, ਆਪਾਂ ਨੂੰ ਕੋਈ ਚੀਜ਼ ਨਹੀਂ ਸਮਝ ਆਉਂਦੀ।
ਹੂੰ
ਆਪਾਂ ਤਾਂ ਹੁਣ ਇੱਕ ਇੱਕ ਟੋਟਲੀ ਡਿਫਰੈਂਟ ਕੰਟਰੀ ਵਿੱਚ ਆ ਗਏ ਹਾਂ ਜੀ।
ਬਿਲਕੁਲ।
ਸੋ ਇੱਥੇ ਆਪਾਂ ਇਹ ਨਹੀਂ ਕਹਿਣਾ ਕਿ ਮੈਂ ਵੀ ਮੇਰਾ ਜਿਹੜਾ ਵੀ ਜਿਹਦੇ ਕੋਲ ਮੈਂ ਰਹਿਣਾ ਪਿਆ ਉਹਦੇ ਕੋਲੇ ਵੱਡੀ ਗੱਡੀ ਹੈ। ਮੈਨੂੰ ਵੀ ਮੇਰੇ ਕੋਲ ਜਿਹੜੇ ਸਟੂਡੈਂਟ ਮੈਨੂੰ ਵੀ ਪੁੱਛਦੇ, ਵੀਰੇ ਤੂੰ ਤਾਂ ਗੱਡੀ ਤੇ ਜਾਂਦਾ, ਰਾਈਟ?
ਹੂੰ
ਮੈਂ ਕਹਿੰਦਾ ਠੀਕ ਆ, ਵੀਰੇ ਕੋਲੇ ਅੱਜ ਗੱਡੀ ਦਿਸਦੀ ਪਈ, ਜਦੋਂ ਪਰ ਵੀਰਾ ਕੈਨੇਡਾ ਆਇਆ ਸੀ, ਵੀਰੇ ਨੇ ਵੀ ਸ਼ਾਇਦ ਬੱਸਾਂ ਤੇ ਸਫ਼ਰ ਕੀਤਾ ਸੀ। ਵੀਰੇ ਦਾ ਵੀ, ਹਾਂਜੀ,
ਮਤਲਬ ਜਿਹੜੀ ਆਪਾਂ ਸਟੱਡੀ ਲਈ ਹੈ ਉਹ ਸਾਰੀ ਅ, ਗੱਡੀਆਂ ਵਾਲੇ ਪਾਸੇ ਨਹੀਂ ਦੌੜੇ।
ਮੈਂ ਟੂ ਬੀ ਓਨੈਸਟ ਲਾਈਕ ਜਦੋਂ ਮੈਂ ਪੜ੍ਹਦਾ ਰਿਹਾ, ਮੈਂ ਚਾਰ ਸਾਲ ਆਪਣੀ ਡਿਗਰੀ ਪੂਰੀ ਕੀਤੀ ਆ ਤੇ ਮੈਨੂੰ ਗੱਡੀ ਨਹੀਂ ਮਿਲੀ ਸੀ ਵੀ ਡੈਡੀ ਨੇ ਕਿਹਾ ਕਾਕਾ ਗੱਡੀ, ਤੇ ਨਾ ਮੈਨੂੰ ਇੰਡੀਆ ਵੀ ਕੁਛ ਨਹੀਂ ਸੀ ਮਿਲਿਆ ਜੀ।
ਹਾਂ ਹਾਂ <laughs> ਹੂੰ
ਸੋ ਵੀ ਮੈਂ ਆਪਦੀ ਐਜੂਕੇਸ਼ਨ ਪੂਰੀ ਕਰਕੇ, ਜੌਬ ਕਰਕੇ ਜੀ, ਮੈਂ ਪਹਿਲਾਂ ਘਰ ਲਿਆ ਜੀ। ਅਸੀਂ ਘਰ ਲੈ ਕੇ ਫਿਰ ਅਸੀਂ ਗੱਡੀਆਂ ਵੱਲ ਹੋਏ ਆ, ਕਿਉਂਕਿ ਗੱਡੀਆਂ ਦਾ ਜਿਹੜਾ ਇਹ ਹੈ ਕਿ ਬੱਚੇ ਜ਼ਰੂਰ ਇੱਥੇ ਆਉਂਦੇ, ਗੱਡੀਆਂ ਲੈ ਲੈਂਦੇ, ਪਰ ਗੱਡੀਆਂ ਦਾ ਖਰਚਾ ਬਹੁਤ ਆ ਜੀ ਇੱਥੇ।
ਓਕੇ। ਹੂੰ
ਸੋ ਗੱਡੀ ਦਾ ਇੰਸ਼ੋਰੈਂਸ ਆ, ਇੰਸ਼ੋਰੈਂਸ ਬੱਚਿਆਂ ਨੂੰ ਬਹੁਤ ਮਹਿੰਗਾ ਪੈਂਦਾ, ਕਿਉਂਕਿ ਉਹ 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 ਥੋੜ੍ਹਾ ਇੱਕ ਇੱਕ ਹਿਸਾਬ ਦਾ ਰਿਸਕੀ ਹੁੰਦਾ ਗਵਰਨਮੈਂਟ ਵਾਸਤੇ ਜਦੋਂ ਵੀ ਉਹ ਉਹਨਾਂ ਦਾ ਇੰਸ਼ੋਰੈਂਸ, ਤੇ ਉਹ ਐਕਸਪੈਂਸਿਵ ਹੁੰਦਾ ਜੀ।
ਹੂੰ
ਸੋ ਬੱਚਿਆਂ ਦੇ ਨਾਲ ਹੋਰ ਵੀ ਖਰਚੇ ਨੇ, ਉਹਨਾਂ ਨੇ ਫੀਸਾਂ ਦੇਣੀਆਂ ਨੇ, ਉਹਨਾਂ ਨੇ ਆਪਣਾ ਰੈਂਟ ਦੇਣਾ ਜੀ, ਗਰੋਸਰੀਜ਼ ਉਹਨਾਂ ਨੇ ਬਾਏ ਕਰਨੀਆਂ, ਫੋਨ ਦਾ ਬਿੱਲ ਆ ਜੀ, ਫਿਰ ਉਹਨਾਂ ਨੇ ਆਪਣਾ ਵੀ ਥੋੜ੍ਹਾ ਬਹੁਤਾ ਜਿਹੜਾ ਉਹਨਾਂ ਦਾ ਲਾਈਫ ਸਟਾਈਲ, ਉਹਨਾਂ ਦੇ ਵੀ ਖਰਚੇ ਆ।
ਹੂੰ
ਬਟ ਜੇ ਨਾਲ ਉਹਨਾਂ ਨੇ ਇੱਕ ਗੱਡੀ ਦਾ ਲੈ ਲਿਆ ਜੀ, ਗੱਡੀ ਦੀ ਕਿਸ਼ਤ ਜਾਊਗੀ, ਗੱਡੀ ਦਾ ਤੇਲ ਪਾਣੀ ਆ ਜੀ, ਗੱਡੀ 'ਤੇ ਫਿਰ ਤੁਹਾਨੂੰ ਬੀਮਾ ਆ ਜੀ ਉਹਦਾ।
ਹੂੰ ਹੂੰ
ਸੋ ਉਹ ਬੱਚਿਆਂ ਦਾ ਬਹੁਤ ਖਰਚਾ ਹੋ ਜਾਂਦਾ।
ਹਾਂ
ਸੋ ਮੈਂ ਤਾਂ ਇਹ ਰਿਕਮੈਂਡ ਕਰਦਾ ਹੁੰਦਾ ਕਿ ਪਹਿਲਾਂ ਪੜ੍ਹੋ, ਕੰਮ ਲਓ, ਪੀ ਆਰ ਲਓ ਜੀ।
ਹੂੰ
ਪੀ ਆਰ ਲੈ ਕੇ ਉਦੋਂ ਬਾਅਦ ਤੁਸੀਂ ਆਪਣੀ ਜਿਹੜੀ ਵੀ ਲਾਈਫ, ਜੋ ਵੀ ਤੁਹਾਡੇ ਸੁਪਨੇ ਨੇ, ਉਹਨਾਂ ਵੱਲ ਜਾਓ ਜੀ।
ਸੁਪਨਾ ਉਹ ਫਿਰ ਪੂਰਾ ਕਰੋ।
ਕਿਉਂਕਿ ਜੇ ਆਪਾਂ ਪਹਿਲਾਂ ਇਹਨਾਂ ਚੀਜ਼ਾਂ ਵੱਲ ਭੱਜ ਗਏ ਤਾਂ ਆਪਾਂ ਇੱਕ ਆਫ ਟਰੈਕ ਹੋ ਜਾਵਾਂਗੇ, ਤਾਂ ਜਿਹੜਾ ਆਪਣਾ ਮੇਨ ਮਕਸਦ ਆ ਜੀ, ਆਪਾਂ ਸ਼ਾਇਦ ਉਹ ਉਹ ਹਾਸਲ ਕਰਨ 'ਚ ਥੋੜ੍ਹਾ ਜ਼ਿਆਦਾ ਸਮਾਂ ਲੱਗੂ।
ਬਿਲਕੁਲ। ਉਹ ਉਦੋਂ ਹਾਸਲ ਕਰਨ ਤੇ ਜਦ- ਜਦੋਂ ਅਸੀਂ ਉਹ ਚੋਂ ਡਿਫਾਲਟਰ ਮੰਨ ਲਓ ਜਿਵੇਂ ਹੋ ਜਾਂਦੇ ਆ, ਫਿਰ ਇਹਦਾ ਕੋਈ ਨੁਕਸਾਨ ਹੈਗਾ?
ਬਿਲਕੁਲ ਜੀ, ਜਦੋਂ ਵੀ ਆਪਾਂ ਕਿਤੇ, ਆਪਾਂ ਇੰਡੀਆ ਵਿੱਚ ਵੀ ਕਹਿ ਦਈਏ ਕਿ ਜਦੋਂ ਵੀ ਆਪਾਂ ਕਿਸੇ ਬੰਦੇ ਨੂੰ ਆਪਾਂ ਪੈਸੇ ਦੇਣੇ ਹੋਣ ਤੇ ਆਪਾਂ ਨਾ ਦਈਏ ਤੇ ਆਪਾਂ ਆਪਾਂ ਇੱਕ ਵਿਵਹਾਰ ਖਰਾਬ ਕਰ ਲੈਂਦੇ ਹਾਂ ਜੀ।
ਬਿਲਕੁਲ।
ਸੋ ਕੈਨੇਡਾ ਵਿੱਚ ਵੀ ਹੈ ਵੀ ਜੇ ਤੁਸੀਂ ਆਪਦੇ ਰੈਕੋਰਡ ਨੂੰ ਖਰਾਬ ਕਰ ਲਿਆ ਜੀ, ਆਪਣੇ ਕ੍ਰੈਡਿਟ ਕ੍ਰੈਡਿਟ ਹਿਸਟਰੀ ਨੂੰ ਖਰਾਬ ਕਰ ਲਿਆ ਜੀ, ਸੋ ਤੁਹਾਨੂੰ ਜਦੋਂ ਵੀ ਕਿਸੇ ਬੰਦੇ ਨੇ ਪੈਸੇ ਦੇਣੇ ਆ, ਬਿਲਕੁਲ ਜੀ ਤੁਹਾਨੂੰ ਉਹ ਉਹ ਕੁਐਸਚਨ ਤੁਹਾਨੂੰ ਆਊਗਾ ਹੀ ਆਊਗਾ ਕਿ ਇੱਥੇ ਤੁਸੀਂ ਡਿਫਾਲਟਰ ਕਿਉਂ ਹੋਏ ਸੀ। ਜਿਵੇਂ ਆਪਾਂ ਇੰਡੀਆ 'ਚ ਡਿਫਾਲਟਰ ਕਹਿ ਦਿੰਦੇ, ਇੱਥੇ ਅਸੀਂ ਡਿਲਿੰਕੁਐਂਟ ਕਹਿ ਦਿੰਦੇ ਹਾਂ ਕਿ ਤੁਸੀਂ ਡਿਲਿੰਕੁਐਂਸੀ ਤੁਹਾਡੇ ਕ੍ਰੈਡਿਟ 'ਤੇ ਕਾਹਤੋਂ ਆਈ ਹੈ।
ਹੂੰ ਓਕੇ ਓਕੇ
ਸੋ ਮੈਂ ਤਾਂ ਇੰਨਾ ਹੀ ਸੁਜੈਸਟ ਕਰੂੰਗਾ ਕਿ ਜਿੰਨਾ ਆਪਾਂ ਤੋਂ ਬਚਿਆ ਜਾ ਸਕੇ ਵੀ ਆਪਾਂ ਲੋਨ ਤੋਂ ਬਚੀਏ, ਠੀਕ ਹੈ ਜੀ।
ਉਹ ਤੋਂ ਬਚੋ। ਹੂੰ ਬਿਲਕੁਲ।
ਇੱਥੇ ਐਡ ਕਰਨਾ ਚਾਹੂੰਗਾ ਕਿ ਇਕੱਲਾ ਕੁੜੀਆਂ ਨੂੰ ਹੀ, ਮੁੰਡਿਆਂ ਨੂੰ ਵੀ ਰੋਟੀ ਪਾਉਣਾ ਰੋਟੀ ਪਾਣੀ ਸਿੱਖ ਕੇ ਆਉਣਾ ਚਾਹੀਦਾ, ਕਿਉਂਕਿ ਰੋਟੀ ਤਾਂ ਹਰ ਇੱਕ ਬੰਦੇ ਨੇ ਹੀ ਖਾਣੀ ਹੈ।
ਹਾਂ,
ਸੋ ਬਿਲਕੁਲ ਜੀ।
ਹਰੇਕ ਵਿਅਕਤੀ ਦੀ ਲੋੜ ਆ।
ਸੋ ਮੈਂ ਕਈ ਵਾਰੀ ਉੱਥੇ ਜਦੋਂ ਕਿੱਦਾਂ ਵੀਜ਼ਾ ਆ ਜਾਂਦਾ, ਸਾਨੂੰ ਫੋਨ ਕਰਦੇ ਨੇ, ਮੈਂ ਕਹਿੰਦਾ ਵੀ ਹੁਣ ਮੁੰਡੇ ਆਪਦੇ ਕੋਲ ਬੁਲਟ ਦੀ ਜਾਂ ਗੱਡੀ ਦੀ ਚਾਬੀ ਲੈ ਲਓ ਤੇ ਇਹਨੂੰ ਮਾੜਾ ਜਿਹਾ ਰਸੋਈ ਵਿੱਚ ਥੋੜ੍ਹਾ ਜਿਹਾ ਟ੍ਰੇਨਿੰਗ ਦਿਓ, ਐਟਲੀਸਟ ਬੱਚੇ ਨੂੰ ਰੋਟੀ ਬਣਾ ਕੇ ਖਾਣੀ ਉਹਨਾਂ ਤਾਂ ਆਪਣਾ ਆਪ ਨੂੰ ਉਹਨੂੰ ਆਉਣਾ ਚਾਹੀਦਾ ਹੈ।
ਹੂੰ। ਹਾਂ, ਓਕੇ, ਹੋਣਾ ਚਾਹੀਦਾ। ਇੱਕ ਲਾਸਟ ਗੱਲ ਵੀ ਤੁਹਾਨੂੰ ਇੰਨੀ ਸੇਵਾ ਕਰਨ ਦੇ ਨਾਲ ਨਾਲ ਤੁਹਾਨੂੰ ਅਹ, ਦਾ ਸਬਜ਼ੀਆਂ ਉਗਾਉਣ ਦਾ ਸ਼ੌਂਕ ਵੀ ਹੈ?
ਅ, ਅਸਲ ਵਿੱਚ ਜਦੋਂ ਮੈਂ ਆਪਦੇ ਸਕੂਲ ਪੜ੍ਹਦਾ ਹੁੰਦਾ ਸੀ, ਸੋ ਮੈਂ ਕਿਉਂਕਿ ਉਹ ਆਰਮੀ ਸਕੂਲ, ਮਿਲਟਰੀ ਸਕੂਲ ਸੀ, ਉੱਥੋਂ ਥੋੜ੍ਹੀ ਜਿਹੀ ਐਜੂਕੇਸ਼ਨ ਇੱਕ ਡਿਫਰੈਂਟ ਉਹਨਾਂ ਦਾ ਇੱਕ ਸਿਸਟਮ ਸੀ, ਸੋ ਬਹੁਤ ਡਿਫਰੈਂਟਲੀ ਬੱਚਿਆਂ ਨੂੰ ਪੜ੍ਹਾਉਂਦੇ ਸੀ।
ਹੂੰ।
ਉਹ ਨਿਰਾ ਲਾਈਕ ਇਕੱਲਾ ਐਜੂਕੇਸ਼ਨ 'ਤੇ ਫੋਕਸ ਨਹੀਂ ਸੀ ਕਰਦੇ, ਉਹ ਪਰਸਨੈਲਿਟੀ ਡਿਵੈਲਪਮੈਂਟ 'ਤੇ ਵੀ ਬਹੁਤ ਧਿਆਨ ਦਿੰਦੇ ਸੀ।
ਧਿਆਨ ਦਿੰਦੇ ਸੀ, ਜ਼ੋਰ ਦਿੰਦੇ ਸੀ।
ਹਾਂਜੀ।
ਹਾਂ, ਬਿਲਕੁਲ।
ਸੋ ਮੈਨੂੰ ਛੋਟੇ ਹੁੰਦੇ ਲਾਈਕ ਮੈਨੂੰ ਫੁੱਲਾਂ ਫੱਲਾਂ ਨਾਲ ਐਂਡ ਮੈਨੂੰ ਲਾਈਕ ਐਨੀਮਲਸ ਨਾਲ ਬਹੁਤ ਪਿਆਰ ਆ ਜੀ, ਸਬਜ਼ੀਆਂ ਨਾਲ ਬਹੁਤ ਪਿਆਰ ਆ।
ਹੂੰ। ਓਕੇ ਓਕੇ
ਹਾਂਜੀ, ਹੁਣ ਵੀ ਜਦੋਂ ਸਾਡੇ ਇੱਥੇ ਮੈਂ ਪਨੀਰੀ ਲਾ ਲੈਂਦਾ ਜੀ ਅੰਦਰ, ਜਦੋਂ ਸਾਡੇ ਇੱਥੇ ਸਨੋ ਖਤਮ ਹੋ ਜਾਂਦੀ ਆ, ਸੋ ਅਪ੍ਰੈਲ ਵਿੱਚ ਅਸੀਂ ਆਪਣੀ ਅੰਦਰ ਪਨੀਰੀ ਲਾਈਕ ਸਬਜ਼ੀਆਂ ਦੀ ਉਗਾ ਲਈ ਦੀ ਆ ਅਤੇ ਅਸੀਂ ਜਦੋਂ ਫਿਰ ਸਾਡੇ ਇੱਥੇ ਮੌਸਮ ਸਹੀ ਹੁੰਦਾ ਜੀ, ਉਦੋਂ ਅਸੀਂ ਬਾਹਰ ਉਹਨੂੰ ਪਲਾਂਟ ਕਰ ਦਈਦਾ।
ਓਕੇ, ਬਾਹਰ, ਓਕੇ,
ਹਾਂਜੀ। ਸੋ ਜਦੋਂ ਅਸੀਂ ਇਸ ਨਵੇਂ ਘਰ ਵਿੱਚ ਆਏ, ਸਾਡੇ ਨੇਬਰਹੁੱਡ ਵਿੱਚ ਸੀਗਾ ਕਿ ਕੋਈ ਫੁੱਲ ਫੁੱਲ ਕੋਈ ਨਹੀਂ ਸੀ ਲਾਉਂਦਾ ਹੁੰਦਾ ਜੀ, ਸੋ ਅਸੀਂ ਆਣ ਕੇ ਲਾਏ, ਫਿਰ ਸਾਡੇ ਨੇਬਰ ਵੀ ਸਾਨੂੰ ਕਹਿਣ ਹੁਣ ਸਾਨੂੰ ਵੀ ਲਾਉਣੇ ਪੈਣੇ ਕਰਨੇ ਆ ਵੀ ਸਾਡਾ ਘਰ ਬਹੁਤ ਸੁੰਨਾ ਸੁੰਨਾ ਲੱਗਦਾ।
ਨਹੀਂ ਰਹਿ ਗਏ। ਹਾਂ, ਬਿਲਕੁਲ। <laughs> ਹਾਂ, ਮੈਂ ਦੇਖ ਰਿਹਾ ਆਪਾਂ ਜਿੰਨਾ ਮਰਜ਼ੀ ਅਹ, ਆਪਣੀ ਪੰਜਾਬੀ ਕਮਿਊਨਿਟੀ 'ਚ ਕਹਿ ਲਓ, ਆਪਣੇ ਲੋਕਾਂ 'ਚ ਵੇਖੀਏ, ਕਦੇ ਬਹੁਤਾ ਫੁੱਲਾਂ ਵੱਲ ਕੋਈ ਧਿਆਨ ਨਹੀਂ ਦਿੰਦਾ ਤੇ ਆਪਣਾ ਆਪਣਾ ਗੇਟ ਹੀ ਜਿਹੜਾ ਜ਼ਿਆਦਾ ਜਗਮਗਾਉਂਦਾ ਹੁੰਦਾ।
ਹਾਂ ਹਾਂਜੀ, ਬਿਲਕੁਲ ਜੀ।
ਹੂੰ
ਇੱਥੇ ਵੀ ਫੁੱਲ, ਪਿਛਲੇ ਸਾਲ ਮੈਂ ਇੰਡੀਆ ਗਿਆ, ਸੋ ਮੈਂ ਇੰਡੀਆ ਵੀ ਕਾਫੀ ਜੀ ਅਸੀਂ ਫੁੱਲਾਂ ਦੇ ਬੂਟੇ ਲਾਏ ਜੀ, ਹੋਰ ਫਲਾਂ ਦੇ ਬੂਟੇ ਲਾਏ ਜੀ।
ਹੂੰ
ਸੋ ਹੁਣ ਵੀ ਜਦੋਂ ਅੱਗੇ ਵੀ ਸਾਨੂੰ ਮੌਕਾ ਮਿਲਿਆ ਇੰਡੀਆ ਜਾਣ ਦਾ ਜੀ, ਸੋ ਅਸੀਂ ਜ਼ਰੂਰ ਇਸ ਚੀਜ਼ ਨੂੰ ਮੈਂ ਕੰਟੀਨਿਊ ਕਰਨਾ ਚਾਹੁੰਦਾ ਕਿ ਮੈਨੂੰ ਇਹਨਾਂ ਚੀਜ਼ਾਂ ਨਾਲ ਪਿਆਰ ਬਹੁਤ ਆ ਜੀ।
ਹੂੰ ਹੂੰ। ਹਾਂ, ਬਿਲਕੁਲ।